ਜੀ ਤੁਮ ਆਓ ਹਮਾਰੇ, ਆਓ ਜੀ ਤੁਮ ਆਓ ਹਮਾਰੇ। ਆਓ ਜੀ ਤੁਮ ਆਓ ਹਮਾਰੇ। ਜਿਨ੍ਹਾਂ ਦਿਸੰਦਿਆਂ ਦੁਰਮਤ ਵੰਜੇ, ਜਿਨ੍ਹਾਂ ਦਿਸੰਦਿਆਂ ਦੁਰਮਤ ਵੰਜੇ, ਮਿੱਤਰ ਅਸਾਡੇ ਸੇ। ਜਿਨ੍ਹਾਂ ਦਿਸੰਦਿਆਂ ਦੁਰਮਤ ਵੰਜੇ, ਜਿਨ੍ਹਾਂ ਦਿਸੰਦਿਆਂ ਦੁਰਮਤ ਵੰਜੇ, ਗੁਨਾਹ ਉਸਕੇ ਸਗਲ ਆਖੂ, ਤੇਰੇ ਜਨ ਦੇਖੇ ਦੀਦਾਰ। ਆਓ ਜੀ ਤੂੰ ਆਓ ਹਮਾਰੇ, ਆਓ ਜੀ ਤੁਮ ਆਓ ਹਮਾਰੇ। ਜਿਨ੍ਹਾਂ ਦਿਸੰਦਿਆਂ ਦੁਰਮਤ ਵੰਜੇ, ਮਿੱਤਰ ਅਸਾਡੇ ਸੇ, ਮਿੱਤਰ ਅਸਾਡੇ ਸੇ। ਹਉ ਢੂੰਡੇਂਦੀ ਜਗ ਸਬਾਇਆ, ਹਉ ਢੂੰਡੇਂਦੀ ਜਗ ਸਬਾਇਆ, ਜਨ ਨਾਨਕ ਵਿਰਲੇ ਕੇਈ। ਆਓ ਜੀ ਤੂੰ ਆਓ ਹਮਾਰੇ, ਆਓ ਜੀ ਤੁਮ ਆਓ ਹਮਾਰੇ। ਆਓ ਜੀ ਤੁਮ ਆਓ ਹਮਾਰੇ, ਆਓ ਜੀ ਤੁਮ ਆਓ ਹਮਾਰੇ। ਹਰ ਜਸ ਸਰਵਨ ਸੁਨਾਵਣਾ, ਹਰ ਜਸ ਸਰਵਨ ਸੁਨਾਵਣਾ, ਆਵੋ ਜੀ ਤੂੰ ਆਓ ਹਮਾਰੇ, ਆਓ ਜੀ ਤੁਮ ਆਓ ਹਮਾਰੇ। ਰਾਮ ਆਓ ਜੀ ਤੁਮ ਆਓ ਹਮਾਰੇ। ਜੀ ਤੁਮ ਆਓ ਹਮਾਰੇ। ਆਓ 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 ਜੀ ਤੁਮ ਆਓ ਹਮਾਰੇ। ਹਰ ਜਸ ਸਰਵਨ ਸੁਨਾਵਣਾ, ਹਰ ਜਸ ਸਰਵਨ ਸੁਨਾਵਣਾ। ਆਓ ਜੀ ਤੁਮ ਆਓ ਹਮਾਰੇ, ਆਓ ਜੀ ਤੁਮ ਆਓ ਹਮਾਰੇ। ਆਓ ਜੀ ਤੁਮ ਆਓ ਹਮਾਰੇ। ਆਓ ਜੀ ਕਦੀ ਸਾਡੇ ਵੀ ਆਓ, ਆ ਕੇ ਸਾਨੂੰ ਜਸ ਸੁਣਾਓ। ਤੁਸੀਂ ਸੁਣਾਓਗੇ, ਇਹਨਾਂ ਕੁਮਲਾਇਆਂ ਬੂਟਿਆਂ ਨੂੰ ਪਾਣੀ ਮਿਲ ਗਿਆ, ਮੁਰਝਾਈਆਂ ਰੂਹਾਂ ਤੇ ਅੰਮ੍ਰਿਤ ਦੀ ਫੁਹਾਰ ਪੈ ਗਈ।
ਤਨ ਮਨ ਹਰਿਆ ਹੋ ਗਿਆ। ਤੁਧ ਆਵਤ ਮੇਰਾ ਮਨ ਤਨ ਹਰਿਆ। ਜੋ ਕੰਮ ਮੈਂ ਇਕੱਲਿਆਂ ਨਹੀਂ ਕਰ ਸਕਦਾ, ਮੈਥੋਂ ਨਹੀਂ ਹੁੰਦਾ, ਉਹ ਤੇਰੇ ਸਦਕੇ ਖਬਰੇ ਕਰ ਲਵਾਂ। ਮੈਂ ਗਾਵਣਾ ਪਰਮੇਸ਼ਰ ਦਾ ਜਸ, ਮੈਨੂੰ ਸੁਣਾਓ ਕਿ ਤੁਹਾਡੇ ਸੰਗ ਮੈਂ ਵੀ ਗਾ ਪਾਵਾਂ, ਗਾ ਲਵਾਂ ਖਬਰੇ ਜਸ ਮੈਂ ਵੀ ਪਰਮੇਸ਼ਰ ਦਾ, ਕਿਉਂਕਿ ਸਾਹਿਬ ਉਲਾਂਭਾ ਦਿੰਦੇ ਹਨ, ਨਾਨਕ ਹਰ ਜਸ ਕਿਉਂ ਨਹੀਂ ਗਾਵ। ਮੈਥੋਂ ਗਾਇਆ ਨਹੀਂ ਜਾਂਦਾ, ਮੈਨੂੰ ਗਾਵਣ ਦੀ ਜਾਚ ਨਹੀਂ, ਮੇਰੀ ਗਾਵਣ ਦੀ ਰੁਚੀ ਨਹੀਂ, ਮੇਰਾ ਗਾਵਣ ਨੂੰ ਜੀ ਨਹੀਂ ਕਰਦਾ, ਮੈਂ ਗਾਉਣਾ ਮੈਨੂੰ ਸਵਾਦ ਨਹੀਂ ਆਉਂਦਾ, ਮੇਰਾ ਮਨ ਨਹੀਂ ਲੱਗਦਾ। ਤੁਸੀਂ ਆਓਗੇ, ਜਸ ਸੁਣਾਓਗੇ, ਅੰਦਰ ਕੋਈ ਰਸ ਆਵੇਗਾ। ਮੈਂ ਸੁਣਿਆ ਜਿਸ ਵੇਲੇ ਢੋਲ ਵੱਜਦਾ, ਘੋੜੇ ਵੀ ਧਰਤੀ ਤੇ ਸੁੰਭ ਸੁਰ ਤਾਲ ਨਾਲ ਮਾਰਦੇ। ਕੋਈ ਲੈਅ ਹੁੰਦੀ, ਕੋਈ ਸੁਰ ਦਾ ਸਵਾਦ ਹੁੰਦਾ। ਕੀ ਜਾਣੀਏ ਤੁਹਾਡੇ ਆਏ ਕੋਈ ਮੇਰੇ ਅੰਦਰ ਵੀ, ਮੇਰੇ ਪਸ਼ੂ ਮਨ ਵਿੱਚ ਵੀ ਕੋਈ ਇਹ ਦੇਵ ਰਗ ਜਾਗ ਪਵੇ। ਆਓ ਜੀ ਤੁਮ ਆਓ ਹਮਾਰੇ, ਹਰ ਜਸ ਸਰਵਨ ਸੁਨਾਵਣਾ, ਤੁਧ ਆਵਤ ਮੇਰਾ ਮਨ ਤਨ ਹਰਿਆ, ਹਰ ਜਸ ਤੁਮ ਸੰਗ ਗਾਵਣ। ਪਹੁੰਚ ਵਾਲੇ ਸਨ, ਤਦ ਰੂਪ ਸਨ, ਇੱਕ ਮਿਕ ਹੋ ਚੁੱਕੇ ਸਨ, ਪਰ ਸਾਨੂੰ ਸਿਖਾਲਣ ਵਾਸਤੇ ਪਪੀਏ ਵਾਂਗੂ ਪੁਕਾਰ ਰਹੇ ਹਨ, ਨਿਰੰਕਾਰ ਕੋਈ ਭੇਜ ਗੁਰੂ ਨਾਨਕ ਦਾ ਪਿਆਰਾ, ਭੇਜ ਕੋਈ ਗੁਰੂ ਕਾ ਐਸਾ ਸਿੱਖ, ਕਿਸੇ ਐਸੇ ਸਿੱਖ ਦਾ ਮਿਲਾਪ ਕਰਾ ਨਿਰੰਕਾਰ, ਜਿਸ ਕੋਲੋਂ ਮੈਂ ਗੁਰੂ ਨਾਨਕ ਦਾ ਜਸ ਸੁਣਾ, ਜਿਨ ਮੇਰੇ ਗੁਰੂ ਨਾਨਕ ਪਾਤਸ਼ਾਹ ਨੂੰ ਅੱਖੀਂ ਡਿੱਠਾ ਹੋ। ਕੌਣ ਕਹਿ ਰਹੇ ਹਨ? ਗੁਰੂ ਅੰਗਦ ਸਾਹਿਬ। ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ, ਗੁਰੂ ਨਾਨਕ ਦੀ ਜੋਤ, ਜੋਤ ਉਹ ਜੁਗਤ ਸਾਹਿਬ ਸਾਨੂੰ ਸਮਝਾਉਣ ਵਾਸਤੇ ਇੰਜ ਪੁਕਾਰਨਾ, ਬੱਚਿਓ ਇੰਜ ਮੰਗਣਾ ਇਸ ਸੁਆਂਤੀ ਬੂੰਦ ਨੂੰ ਮਿਲ ਜਾਏ ਤਾਂ ਇਹ ਨਾ ਸਮਝਣਾ ਵੀ ਇਹ ਕੋਈ ਮਾਮੂਲੀ ਸ਼ੈ ਹੈ। ਨਹੀਂ, ਹਉ ਤਿਨ ਕੇ ਬਲਿਹਾਰਨੇ ਜਿਨ ਸੱਚ ਰਖਿਆ ਉਰ ਧਾਰ। ਜਿਨ੍ਹਾਂ ਨੂੰ ਮਿਲੀ ਹੈ ਫਿਰ ਬਲਿਹਾਰ ਉਹਨਾਂ ਤੋਂ ਜਿਨ੍ਹਾਂ ਨੇ ਇਹ ਦਾਤ ਹਿਰਦੇ ਵਿੱਚ ਵਸਾ ਲਈ, ਹਿਰਦੇ ਵਿੱਚ ਟਿਕਾ ਲਈ ਹੈ। ਇਹ ਭਾਗਾਂ ਬਿਨਾਂ ਨਹੀਂ ਲੱਭਦੀ।
ਭਾਗ ਨਾ ਹੋਣ ਕੋਲੋਂ ਦੀ ਲੰਘ ਜਾਏਗਾ, ਪਰ ਜੇ ਭਾਗ ਹੋਵਣ ਤਾਂ ਕਿਤੋਂ ਕਿਸੇ ਤਰ੍ਹਾਂ ਵੀ ਵੱਲ ਫੇਰ ਪਾ ਕੇ ਸੰਗਤ ਵਿੱਚ ਆ ਹੀ ਪੁੱਜੇਗਾ। ਬਾਬਾ ਜੀ ਆਖਦੇ ਸਨ ਅਰਦਾਸ ਵਿੱਚ, ਤੇਰੀ ਦਰਗਾਹ ਵਿੱਚ ਜੋ ਕੋਈ ਮਾਈ ਭਾਈ ਆ ਪੁੱਜਾ, ਬਸ ਜੀ ਜਿੱਧਰੋਂ ਕਿੱਧਰੋਂ ਕੋਈ ਆ ਪੁੱਜਾ, ਪਾਣੀ ਦਾ ਕੋਈ ਕਤਰਾ ਕਿਣਕਾ ਕਿਸੇ ਤਰ੍ਹਾਂ ਕਿਸੇ ਪਾਸਿਓਂ ਨਦੀ ਨਾਲ ਆ ਰਲਿਆ, ਸਮੁੰਦਰ ਤੱਕ ਜਾ ਪਹੁੰਚਾਇਆ। ਇਸੇ ਤਰ੍ਹਾਂ ਇੱਕ ਊਤਮ ਪੰਥ ਸੁਨਿਓ ਗੁਰ, ਸੰਗਤ ਵਿੱਚ ਜੋ ਕੋਈ ਜੀਵ ਆਣ ਰਲਿਆ, ਗੁਰੂ ਨਾਨਕ ਦੇ ਚਰਨਾਂ ਤੱਕ ਅਪੜਿਆ। ਤੋ ਜਾਚ ਪਏ ਸਿਖਾਲਦੇ ਹਨ, ਬੱਚਿਓ ਇਹ ਉਹ ਦਾਤ ਹੈ ਜਿਸ ਨੂੰ ਮੈਂ ਪਿਆ ਮੰਗਦਾ। ਮਤ ਤੁਸੀਂ ਕਿਸੇ ਵੇਲੇ ਆਖੋ ਵੀ ਸਾਨੂੰ ਸਭ ਕੁਝ ਮਿਲ ਗਿਆ, ਸਰਦਾਰੀਆਂ ਹਨ, ਦੁਕਾਨਾਂ ਚਲਦੀਆਂ ਹਨ, ਜਵਾਨੀ ਹੈ, ਧਨ ਮਾਲ ਦਾ ਕੋਈ ਤੋਟਾ ਨਹੀਂ, ਸਾਨੂੰ ਕਿਸੇ ਦੀ ਕੇ ਮੁਹਤਾਜੀ ਹੈ। ਬੱਚਿਓ ਸਭ ਕੁਝ ਹੁੰਦਿਆਂ ਵੀ ਇਸ ਸਵਾਂਤੀ ਬੂੰਦ ਦਾ ਮੁਹਤਾਜ ਰਹਿਣਾ, ਇਹ ਮੰਗਦੇ ਰਹਿਣਾ ਜਦ ਤੱਕ ਹਯਾਤੀ ਹੈ, ਜਿੰਨਾ ਚਿਰ ਜ਼ਿੰਦਗੀ ਵਿੱਚ ਸਵਾਸ ਹਨ ਇਹ ਬੂੰਦ ਮੰਗਦੇ ਰਹਿਣਾ। ਇੱਕ ਦਿਨ ਬਾਬਾ ਜੀ ਪੁੱਛਣ ਲੱਗੇ, ਸੰਗਤ ਸੱਜੀ ਹੋਈ ਸੀ, ਕਿਉਂ ਬਈ ਸਵਾਂਤੀ ਬੂੰਦ ਪਪੀਏ ਨੂੰ ਮਿਲ ਜਾਏ ਤਾਂ ਚੰਗੀ ਕਿ ਮੰਗਦਾ ਰਹੇ ਤਾਂ ਚੰਗਾ? ਤੂੰ ਦੱਸ ਬਈ, ਤੂੰ ਦੱਸ ਬਈ, ਇੱਕ ਇੱਕ ਨੂੰ ਪੁੱਛਿਆ, ਸਭ ਕਿਸੇ ਨੇ ਇਹੀ ਆਖਿਆ ਜੀ ਮਿਲ ਜਾਏ ਤਾਂ ਚੰਗੀ ਹੈ। ਬਾਬਾ ਜੀ ਕਹਿਣ ਲੱਗੇ ਫਿਰ ਕੀ ਹੋ ਗਿਆ, ਮਿਲ ਗਈ ਤਾਂ ਚੁੱਪ ਹੋ ਜਾਏਗਾ ਨਾ ਬਈ ਮੰਗਦਾ ਰਹੇ, ਮੰਗਦਾ ਰਹੇ, ਇਹ ਲਾਲਸਾ ਬਣੀ ਰਹੇ, ਹਰ ਵੇਲੇ ਮੂੰਹ ਟੱਢਿਆ ਰਹੇ। ਸਾਧ ਸੰਗਤ ਬੋਲੋ ਸ੍ਰੀ। ਨਹੀਂ ਤੇ ਪਹੁੰਚ ਗਏ ਸਨ, ਫਿਰ ਜਪਣ ਦੀ ਕਿਆ ਲੋੜ ਸੀ। ਪਰ ਪਹੁੰਚ ਕੇ ਵੀ ਤਦ ਰੂਪ ਹੋ ਕੇ ਵੀ ਗੁਰੂ ਅੰਗਦ ਸਾਹਿਬ ਪਾਤਸ਼ਾਹ ਇੰਜ ਮੰਗ ਰਹੇ ਹਨ ਤੇ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਗੁਰੂ ਨਾਨਕ ਦਾ ਰੂਪ ਹੋ ਕੇ ਸਾਰੀ ਰਾਤ ਕਿੱਲੀ ਫੜ ਕੇ ਖੜੋਤਿਆਂ ਗੁਜ਼ਾਰ। ਪਹੁੰਚ ਗਏ ਸਨ, ਫਿਰ ਕੀ ਲੋੜ ਸੀ? ਇਸ ਵਾਸਤੇ ਕਿ ਜੋ ਇਹਦੇ ਵਿੱਚ ਰਸ ਹੈ, ਜੋ ਸਵਾਦ ਹੈ, ਉਹ ਕੋਈ ਅਨੋਖਾ ਹੈ, ਉਹ ਕੋਈ ਕਰਨ ਵਾਲਾ ਹੀ ਜਾਣੇ। ਜਿਹਨੇ ਕੀਤਾ ਹੈ ਫਿਰ ਛੱਡ ਨਹੀਂ ਸਕਦਾ। ਤੋ ਸਾਹਿਬ ਸਮਝਾ ਰਹੇ ਹਨ, ਬੱਚਿਓ ਆਓ ਆਓ ਕਤਾਰ ਬਣ ਕੇ ਖੜੋ ਜਾਓ, ਇੱਕ ਮੁਆਰਨੀ ਵਾਚਨ ਹੋਈ ਹੈ।
ਨਿਰੰਕਾਰ ਭੇਜ ਕੋਈ ਆਪਣਾ ਪਿਆਰਾ, ਜਿਹਦੀ ਰਸਨਾ ਤੇ ਤੂੰ ਵਸਿਆ ਹੋਵੇਂ, ਜਿਹਦੇ ਹਿਰਦੇ ਵਿੱਚ ਤੂੰ ਬੈਠਾ ਹੋਵੇਂ, ਉਸ ਕੋਲੋਂ ਮੈਂ ਤੇਰਾ ਜਸ ਸੁਣਾ। ਏ ਗੁਰੂ ਨਾਨਕ ਪਾਤਸ਼ਾਹ ਕਰ ਕਿਰਪਾ। ਏਡੀਆਂ ਮਿਹਰਾਂ ਕੀਤੀਆਂ ਨੀ, ਏਡੇ ਮੀਂਹ ਪਾਏ ਨੀ, ਇੱਕ ਬੂੰਦ ਹੋਰ ਵੀ ਪਾ। ਤੇਰੇ ਘਰ ਕਿਹੜੀ ਸ਼ੈ ਦਾ ਕਾਲ ਹੈ, ਤੇਰੇ ਘਰ ਕਿਸ ਸ਼ੈ ਦੀ ਕਮੀ ਹੈ? ਝੋਲੀ ਅੱਡ ਕੇ ਇੱਧਰ ਪੁਕਾਰ ਕੀਤੀ, ਉਧਰ ਤਲਵੰਡੀ ਵਿੱਚ ਬੈਠਾ ਭਾਈ ਬਾਲਾ, ਜਿਸ ਦਾ ਮਨ ਪ੍ਰੇਰਿਆ ਨਿਰੰਕਾਰ ਨੇ। ਮਨ ਵਿੱਚ ਆਈ ਜਿਨ ਗੁਰੂ ਨਾਨਕ ਸੱਚੇ ਪਾਤਸ਼ਾਹ ਨੂੰ ਪ੍ਰਸੰਨ ਕੀਤਾ, ਜਿਨ ਗੁਰੂ ਨਾਨਕ ਨੂੰ ਆਪਣਾ ਆਪ ਸੌਂਪ ਕੇ ਗੁਰੂ ਨਾਨਕ ਨੂੰ ਹਿਰਦੇ ਤੇ ਬਿਠਾ ਲਿਆ, ਉਸ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਦਾ ਮੈਂ ਦਰਸ਼ਨ ਹੀ ਨਹੀਂ ਕੀਤਾ। ਚੱਲ ਮਨਾ ਦੀਦਾਰ ਕਰੀ, ਪੂਰਨ ਪੁਰਖਾਂ ਦਾ ਦੀਦਾਰ ਇਹ ਪਰਮੇਸ਼ਰ ਦੀ ਕਿਰਪਾ, ਗੁਰੂ ਦੀ ਕਿਰਪਾ ਹੋਵੇ ਸਾਧ ਸੰਗਤ ਗੁਰਮੁਖਾਂ ਦਾ ਦਰਸ਼ਨ, ਗੁਰੂ ਦੀ ਕਿਰਪਾ ਹੋਵੇ ਸਨਮੁਖਾਂ ਦਾ ਦੀਦਾਰ, ਉਹਨਾਂ ਦਾ ਦਰਸ਼ਨ ਹੋਵੇ ਜਿਨ੍ਹਾਂ ਦੇ ਦਰਸ਼ਨ ਕੀਤਿਆਂ ਚਿੱਤ ਆਵੇ ਸ੍ਰੀ ਵਾਹ ਆਵੇ ਸਾਹਿਬ ਚਿੱਤ ਤੇਰਿਆਂ ਭਗਤਾਂ ਡਿਠੇ। ਇਧਰ ਸਾਹਿਬ ਪੁਕਾਰ ਰਹੇ ਸਨ, ਉਧਰੋਂ ਭਾਈ ਬਾਲਾ ਜੀ ਚੱਲ ਪਏ, ਖਡੂਰ ਸਾਹਿਬ ਆਣ ਪਹੁੰਚੇ। ਆਏ ਜਿਸ ਵੇਲੇ ਦੀਵਾਨ ਸਜ ਰਿਹਾ ਸੀ, ਸਾਹਿਬ ਦੀਆਂ ਡੁੱਬ ਡੁੱਬ ਅੱਖਾਂ ਭਰੀਆਂ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਦੀਆਂ। ਸ਼ਬਦ ਗਾ ਰਹੇ ਹਨ, ਆਓ ਜੀ ਆਓ ਜੀ ਤੂੰ ਆਓ ਹਮਾਰੇ, ਕਦੀ ਹਮਾਰੇ ਵੀ ਆਓ, ਆਓ ਜੀ ਕਦੀ ਸਾਡੇ ਵੀ ਆਓ, ਆ ਕੇ ਸਾਨੂੰ ਸਾਡੇ ਪਿਆਰੇ ਦਾ ਜਸ ਸੁਣਾਓ, ਕੇ ਜਾਣੀਏ ਤੁਹਾਡੇ ਸੰਗ ਅਸੀਂ ਵੀ ਗਾਈਏ, ਸਾਨੂੰ ਵੀ ਗਾਵਣ ਦਾ ਉਤਸ਼ਾਹ ਮਿਲ ਜਾਏ, ਗਾਵਣ ਦੀ ਜਾਚ ਆ ਜਾਏ। ਸਾਧ ਸੰਗਤ ਆਓ ਜੀ ਤੁਮ ਆਓ ਹਮਾਰੇ, ਆਓ ਜੀ ਤੁਮ ਆਓ ਹਮਾਰੇ, ਆਓ ਜੀ ਤੁਮ ਆਓ ਹਮਾਰੇ, ਆਓ ਜੀ ਤੁਮ ਆਓ ਹਮਾਰੇ।
ਰਾਮ, ਆਓ ਜੀ ਤੁਮ ਆਓ ਹਮਾਰੇ, ਆਓ ਜੀ ਤੁਮ ਆਓ ਹਮਾਰੇ। ਤੇ ਭਾਈ ਬਾਲੇ ਆਣ ਕੇ ਮੱਥਾ ਟੇਕਿਆ। ਸੰਗਤ ਵਿੱਚ ਜਿੱਥੇ ਥਾਂ ਮਿਲੀ ਉੱਥੇ ਬੈਠ ਗਏ। ਬਸ ਜਾਂ ਬੈਠੇ, ਇਧਰ ਨੇਤਰ ਖੁੱਲੇ, ਨਿਗਾਹ ਉੱਥੇ ਹੀ ਜਾ ਟਿਕੀ। ਨਿਗਾਹ ਉੱਥੇ ਹੀ ਜਾ ਪਈ। ਨਿਗਾਹ ਨੂੰ ਖਿੱਚਦਾ ਕੋਈ ਕਰਮ ਸਿੱਖ ਦਾ, ਖਿੱਚਦਾ ਨਿਗਾਹ ਨੂੰ। ਸਿੱਖ ਕਿਤੇ ਫਿਰਦਾ ਹੋਵੇ, ਗੁਰੂ ਨਾਨਕ ਦੀ ਨਿਗਾਹ ਤੋਂ ਬਾਹਰ ਨਹੀਂ ਹੁੰਦਾ। ਜੇ ਸਿੱਖ ਵਿੱਚ ਉਸ ਨਿਗਾਹ ਨੂੰ ਖਿੱਚਣ ਦੀ ਜਾਚ ਹੋਵੇ, ਉਹ ਜਾਚ ਕਿਹੜੀ ਹੈ? ਜਪਣਾ ਸ੍ਰੀ ਵਾਹਿਗੁਰੂ। ਹਜ਼ੂਰ ਬਿਰਾਜ ਰਹੇ ਸਨ ਨਾ, ਭਾਈ ਲਹਿਣਾ ਜੀ ਚਰਨਾਂ ਦੀ ਸੇਵਾ ਕਰ ਰਹੇ ਸਨ। ਹਜ਼ੂਰ ਦੇ ਚਰਨਾਂ ਚੋਂ ਖੂਨ ਸਿੰਮਿਆ, ਅਚਰਜ ਹੋ ਗਿਆ, ਕਿਤੇ ਮੇਰਾ ਹੀ ਨਹੁੰ ਨਾ ਵੱਜ ਗਿਆ ਹੋਵੇ। ਸਾਹਿਬ ਮੁਸਕਰਾਏ, ਨਹੀਂ ਲਹਿਣਿਆ, ਹੋਰ ਕਾਰਨ ਹੈ। ਪਾਤਸ਼ਾਹ ਕਿਹੜਾ? ਅਖੇ ਬੱਕਰੀਆਂ ਚਾਰਨ ਵਾਲਾ, ਬੱਕਰੀਆਂ ਦੇ ਮਗਰ ਮਗਰ ਫਿਰਦਾ, ਪੈਰੀਂ ਜੁੱਤੀ ਕੋਈ ਨਹੀਂ, ਨੰਗੀ ਪੈਰੀਂ ਜਾ ਰਿਹਾ ਹੈ, ਨਾਲ ਬਾਣੀ ਪੜ੍ਹ ਰਿਹਾ ਹੈ। ਜਿੱਥੇ ਉਹ ਪੈਰ ਰੱਖਦਾ ਹੈ, ਮੈਂ ਉਸਦੇ ਪੈਰਾਂ ਨੂੰ ਭੋਏਂ ਤੇ ਨਹੀਂ ਪੈਣ ਦਿੰਦਾ, ਕਿਉਂਕਿ ਉੱਥੇ ਕੰਡੇ ਹਨ, ਉਹ ਕੰਡੇ ਮੈਂ ਆਪਣਿਆਂ ਪੈਰਾਂ ਵਿੱਚ ਲੈਂਦਾ, ਕਿਉਂਕਿ ਉਹ ਬਾਣੀ ਪੜ੍ਹ ਰਿਹਾ ਹੈ। ਜੋ ਕੋਈ ਬਾਣੀ ਪੜ੍ਹਦਾ ਹੈ ਪਿਆਰ ਨਾਲ, ਜੋ ਚੇਤੇ ਕਰਦਾ ਹੈ ਸਿਰਜਣਹਾਰ ਨੂੰ, ਉਹ ਤਾਂ ਨਿਗਾਹ ਖਿੱਚਦਾ ਆਪੇ। ਉਹ ਨਿਗਾਹ ਖਿੱਚੀ ਗਈ। ਜਿਸ ਵੇਲੇ ਭਾਈ ਬਾਲਾ ਜੀ ਆਏ, ਮੱਥਾ ਟੇਕਿਆ, ਜਿੱਥੇ ਥਾਂ ਮਿਲੀ ਉੱਥੇ ਬੈਠ ਗਏ। ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਨੇ ਸ਼ਬਦ ਦਾ ਪਾਇਆ ਭੋਗ ਤੇ ਨਿਗਾਹ ਉੱਥੇ ਹੀ ਜਾ ਟਿਕੀ। ਪੁੱਛਿਆ, ਪੁਰਖਾ ਤੇਰਾ ਗੁਰੂ ਕੌਣ ਹੈ? ਉਹ ਪੁਰਖਾ ਤੂੰ ਕਿਸ ਤੋਂ ਮਤ ਲਈ ਹੈ? ਤੂੰ ਜਿਸ ਵੇਲੇ ਆਇਆ ਨੀਵੀਂ ਪਾ ਕੇ ਆਇਆ, ਮੱਥਾ ਕਿਵੇਂ ਟੇਕਿਆ ਤੇ ਫਿਰ ਕਿਵੇਂ ਪਿਛਲੀ ਪੈਰੀ ਮੁੜ ਕੇ ਗਏ, ਕਿਵੇਂ ਜਾ ਕੇ ਬੈਠਾ ਔਰ ਜਿਸ ਵੇਲੇ ਦਾ ਬੈਠਾ ਧੌਣ ਸੁੱਟੀ ਹੈ, ਚੁੱਕੀ ਨਹੀਂ, ਆ ਮਤ ਕਿੱਥੋਂ ਲਈ?
ਕਿਹਦਾ ਸਿੱਖ ਹੈ? ਕੌਣ ਹੈ ਤੇਰਾ ਗੁਰੂ? ਹੱਥ ਜੋੜ ਬੋਲੇ, ਜੀ ਮੇਰਾ ਗੁਰੂ ਗੁਰੂ ਨਾਨਕ, ਮੇਰਾ ਗੁਰੂ ਗੁਰੂ ਨਾਨਕ ਹੈ। ਗੁਰੂ ਨਾਨਕ, ਗੁਰੂ ਨਾਨਕ ਦਾ ਸਿੱਖ ਹੈ? ਜੀ ਪਾਤਸ਼ਾਹ। ਗੁਰੂ ਨਾਨਕ ਨੂੰ ਅੱਖੀਂ ਵੀ ਦੇਖੀ ਕਿ ਸੁਣ ਕੇ ਸਿੱਖ ਬਣੇ? ਜੀ ਮੈਂ ਗੁਰੂ ਨਾਨਕ ਦੇ ਨਾਲ ਰਿਹਾ। ਤੇਰਾ ਨਾਮ? ਮੇਰਾ ਨਾਮ ਬਾਲਾ। ਬਾਲਾ। ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਨੇ ਇੰਜ ਨਹੀਂ ਆਖਿਆ, ਉਹ ਬਾਲਿਆ, ਜਿਸ ਗੁਰੂ ਨਾਨਕ ਨਾਲ ਤੂੰ ਰਿਹਾ ਉਹਨੇ ਸਾਨੂੰ ਮੱਥਾ ਟੇਕਿਆ। ਇੰਜ ਨਹੀਂ ਆਖਿਆ ਉਹ ਗੁਰੂ ਨਾਨਕ ਸਾਡੇ ਹਿਰਦੇ ਵਿੱਚ ਬੈਠਾ ਹੀ। ਇੰਜ ਨਹੀਂ ਆਖਿਆ ਗੁਰੂ ਨਾਨਕ ਦੀ ਗੱਦੀ ਤੇ ਹੁਣ ਮੈਂ ਬੈਠਾ ਹੋਇਆ, ਹੁਣ ਮੈਨੂੰ ਮੱਥਾ ਟੇਕ। ਨਹੀਂ, ਇਹ ਮਨ ਵਿੱਚ ਆਈ ਨਹੀਂ। ਜਾਂ ਸੁਣਿਆ ਨਾਮ ਤੇਰਾ ਬਾਲਾ ਹੈ, ਤੂੰ ਗੁਰੂ ਨਾਨਕ ਦੇ ਨਾਲ ਰਹੇ, ਤਾਂ ਆਪਣਾ ਆਸਣ ਛੱਡ ਕੇ ਸੰਗਤ ਚੋਂ ਲੰਘਦੇ ਜਿੱਥੇ ਭਾਈ ਬਾਲਾ ਬੈਠਾ ਸੀ, ਜਾ ਗਲਵੱਕੜੀ ਪਾਈ। ਅੱਜ ਮੇਰੀ ਅਰਦਾਸ ਪੁੱਗੀ, ਅੱਜ ਮੇਰੀ ਅਰਦਾਸ ਪਰਮੇਸ਼ਰ ਨੇ ਸੁਣੀ। ਮੈਂ ਤਾਂ ਬੇਨਤੀਆਂ ਕਰਦਾ ਨਹੀਂ ਸਾਂ ਥੱਕਦਾ, ਕੋਈ ਭੇਜ ਆਪਣੇ ਪਿਆਰੇ ਨੂੰ ਜੋ ਤੇਰੀਆਂ ਸਾਖੀਆਂ ਸੁਣਾਏ, ਜੋ ਤੇਰੀਆਂ ਕਥਾ ਸੁਣਾਏ, ਜੋ ਤੇਰੇ ਗੀਤ ਗਾਏ ਤੇ ਸਾਨੂੰ ਵੀ ਨਾਲ ਗਵਾਏ। ਬਾਂਹ ਫੜ ਲਈ ਤੇ ਲੈ ਆਂਦਾ, ਬਹੁ ਆਸਣ ਦੇ ਉੱਤੇ। ਨਾ ਪਾਤਸ਼ਾਹ, ਇਹ ਆਸਣ ਤੈਨੂੰ ਮਿਲਿਆ, ਮੈਨੂੰ ਨਹੀਂ ਮਿਲਿਆ। ਮੈਂ ਗੁਰੂ ਨਾਨਕ ਦੇ ਨਾਲ ਰਿਹਾ, ਇਹ ਆਸਣ ਮੇਰਾ ਨਹੀਂ, ਇਹ ਤੇਰਾ। ਤਖਤੇ ਆਸਣ ਸੋ ਬਹੇ ਜੇ ਤਖਤੇ ਲਾਇਕ ਹੋਈ। ਇਸ ਤਖਤ ਤੇ ਉਹੀ ਬਹਿ ਸਕਦਾ ਹੈ ਜੋ ਲਾਇਕ ਹੋਵੇ। ਤੂੰ ਗੁਰੂ ਨਾਨਕ ਨੂੰ ਪਾਇਆ, ਗੁਰੂ ਨਾਨਕ ਨੇ ਤੈਨੂੰ ਇਸ ਤਖਤ ਤੇ ਟਿਕਾਇਆ। ਹੁਣ ਚੌਰ ਤਖਤ ਦਾ ਮਾਲਕ ਤੂੰ ਹੈ, ਮੈਂ ਤਾਂ ਤੈਨੂੰ ਮੱਥਾ ਟੇਕਣਾ। ਕਿੱਡੀ ਨਿਮਰਤਾ ਦੋਹੀਂ ਪਾਸੇ। ਬਾਲੇ ਦੇ ਮਨ ਵਿੱਚ ਨਹੀਂ ਆਈ ਵੀ ਮੈਂ ਕਿੱਡਾ ਹਾਂ, ਜਿਹਨੂੰ ਗੁਰੂ ਅੰਗਦ ਸਾਹਿਬ ਪਏ ਆਖਦੇ ਨੇ, ਆ ਮੇਰੇ ਆਸਣ ਤੇ ਬੈਠ। ਗੁਰੂ ਅੰਗਦ ਸਾਹਿਬ ਦੇ ਮਨ ਵਿੱਚ ਨਹੀਂ ਆਈ ਕਿ ਮੈਂ ਉਹ ਗੁਰੂ ਨਾਨਕ ਹਾਂ ਜਿਹਨੂੰ ਦੁਨੀਆ ਪੂਜਦੀ ਸੀ ਔਰ ਗੁਰੂ ਨਾਨਕ ਨੇ ਮੈਨੂੰ ਮੱਥਾ ਟੇਕ ਕੇ ਆਸਣ ਤੇ ਬਿਠਾਇਆ। ਬਾਲਿਆ, ਹੁਣ ਮੈਂ ਤੇਰਾ ਗੁਰੂ ਹਾਂ। ਇੰਜ ਮਨ ਵਿੱਚ ਨਹੀਂ ਆਇਆ। ਜੇ ਮਨ ਵਿੱਚ ਆ ਗਈ ਫਿਰ ਤਾਂ ਗੱਲ ਗਈ ਕਿ ਇਹ ਗੱਲ ਮਨ ਵਿੱਚ ਆਈ ਹੀ ਨਹੀਂ।
ਨਾ ਬਾਲਾ ਆਸਣ ਤੇ ਬੈਠਾ, ਨਾ ਗੁਰੂ ਅੰਗਦ ਸਾਹਿਬ, ਭੁੰਜੇ ਹੀ ਬੈਠ ਗਏ। ਬਾਲਿਆ, ਹੁਣ ਸੁਣਾ, ਸੁਣਾ ਗੁਰੂ ਨਾਨਕ ਦੀਆਂ ਸਾਖੀਆਂ। ਕੋਈ ਲਿਖੋ ਬਈ, ਲਿਖਣ ਵਾਲਿਓ, ਲਿਖ ਲਓ। ਇਹ ਮੁੜ ਮੁੜ ਕਿੱਥੋਂ ਸੁਣਾਂਗੇ? ਇਹ ਖਜ਼ਾਨਾ ਕਿੱਥੋਂ ਪ੍ਰਾਪਤ ਹੋਵੇਗਾ? ਇਹ ਹੀਰੇ ਮੋਤੀ ਲਾਲ ਪੁਖਰਾਜ ਮੁੜ ਕਿਵੇਂ ਝੋਲੀ ਵਿੱਚ ਪੈਣਗੇ? ਤੋ ਪੈੜੇ ਮੋਖੇ ਨੇ ਬਹਿ ਕੇ ਕੋਲ ਲਿਖ ਲਈ ਤੇ ਬਾਲੇ ਨੇ ਲਿਖਾਈ ਗੁਰੂ ਨਾਨਕ ਦੀ ਜਨਮ ਸਾਖੀ। ਨਿਤ ਦਾ ਨੇਮ ਹੋ ਗਿਆ। ਭਾਈ ਬਾਲਾ ਆਣ ਬਹਿੰਦਾ, ਗੁਰੂ ਨਾਨਕ ਦਾ ਜਸ ਗਾਉਂਦਾ, ਸੁਣਾਉਂਦਾ ਤੇ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਸੁਣਦੇ ਹਨ ਤੇ ਗਦਗਦ ਹੁੰਦੇ ਹਨ। ਜਿੰਨਾ ਚਿਰ ਬਾਲਾ ਸੁਣਾਈ ਜਾਂਦਾ ਹੈ, ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਦੀਆਂ ਅੱਖਾਂ ਨਹੀਂ ਸੁੱਕਦੀਆਂ। ਇੱਕ ਇੱਕ ਝਿਮਣੀ ਹੰਝੂਆਂ ਵਿੱਚ ਪਰੋਈ ਹੋਈ ਹੈ। ਆਓ ਜੀ ਤੁਮ ਆਓ ਹਮਾਰੇ, ਕਦੇ ਸਾਡੀ ਵੀ ਸੁਣੇਗਾ ਸਾਧ ਸੰਗਤ। ਆਓ ਜੀ ਤੁਮ ਆਓ ਹਮਾਰੇ, ਆਓ ਜੀ ਤੁਮ ਆਓ ਹਮਾਰੇ। ਆਓ ਜੀ ਤੁਮ ਆਓ ਹਮਾਰੇ, ਆਓ ਜੀ ਤੁਮ ਆਓ ਹਮਾਰੇ। ਰਾਮ, ਆਓ ਜੀ ਤੁਮ ਆਓ ਹਮਾਰੇ, ਆਓ ਜੀ ਤੁਮ ਆਓ ਹਮਾਰੇ।